ਮਾਤਾਵਾਂ ਭੈਣਾਂ ਨੇ ਸਫ਼ਰ ਕਰਨਾ ਹੁੰਦਾ ਕਿਤੇ, ਗੱਡੀ 'ਚ ਬਹਿੰਦੀਆਂ ਨੇ, ਉਹਨਾਂ ਨੂੰ ਘਬਰਾਹਟ ਮਹਿਸੂਸ ਹੋਣ ਲੱਗ ਜਾਂਦੀ ਹੈ, ਉਹਨਾਂ ਦਾ ਇੱਕੋਦਮ ਸਿਰ ਸ਼ੁਰੂ ਹੋ ਜਾਂਦਾ, ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਾਂ ਕਈ ਵਾਰ ਕਈਆਂ ਨੂੰ ਇਹ ਪ੍ਰੋਬਲਮ ਵੀ ਹੁੰਦੀ ਹੈ, ਉਹਨਾਂ ਨੇ ਨਵੇਂ ਕੱਪੜੇ ਪਾਏ ਤੇ ਨਵੇਂ ਕੱਪੜਿਆਂ ਤੋਂ ਸਿਰ ਦਰਦ ਤੇ ਉਲਟੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹ ਬਹੁਤ ਪ੍ਰੋਬਲਮ ਆ, ਧਿਆਨ ਨਾਲ ਸੁਣਿਓ। ਜਿਹਨੂੰ ਅਸੀਂ ਮਿੱਠਾ ਸੋਡਾ ਕਹਿੰਦੇ ਹਾਂ, ਉਹ ਹਮੇਸ਼ਾ ਡੱਬੀ 'ਚ ਪਾ ਕੇ ਨਾਲ ਰੱਖੋ। ਐ ਇੱਕ ਚੁਟਕੀ ਪਾਣੀ 'ਚ ਪਾ ਕੇ ਦੇ ਦਿਓ, ਮੈਂ ਕਹਿੰਦਾ ਚਾਹੇ ਤੁਸੀਂ ਚੰਡੀਗੜ੍ਹ ਤੋਂ ਸ਼ਿਮਲੇ ਤੱਕ ਚਲੇ ਜਾਓ, ਉਲਟੀ ਨਹੀਂ ਆਉਂਦੀ।
ਸਿਰ 'ਚ ਦਰਦ, ਅੱਖ 'ਚ ਦਰਦ, ਉਹ ਮਾਈਗ੍ਰੇਨ ਦੀ ਨਿਸ਼ਾਨੀ ਹੈ।
ਮਾਈਗ੍ਰੇਨ ਦੀ, ਅੱਖ ਦੁਖਣ ਲੱਗ ਗਈ, ਸਿਰ ਦੁਖਣ, ਇੱਕ ਅੱਧਾ ਸਿਰ ਦੁਖਣ ਲੱਗ ਗਿਆ, ਐ ਨਾੜ ਫਟਦੀ ਹੁੰਦੀ ਆ ਵੀ ਮਤਲਬ ਬਸ ਬੁਰਾ ਹੀ ਹਾਲ ਹੁੰਦਾ।
ਅੱਧਾ ਸਿਰ
ਕਈ ਮਾਤਾ ਭੈਣਾਂ ਦਾ ਵਿਚਾਰੀਆਂ ਚੁੰਨੀ ਬੰਨ੍ਹ ਕੇ ਸਿਰ ਤੇ ਫਿਰਦੀਆਂ ਰਹਿਣਗੀਆਂ ਜਾਂ ਪੈ ਜਾਣਗੀਆਂ ਜਾਂ ਬਹਿ ਜਾਣਗੀਆਂ।
ਚੁੰਨੀ ਬੰਨ।
ਪੇਟ ਦਾ, ਨਾਭੀ ਦਾ ਤੇ ਬ੍ਰੇਨ ਦਾ ਇੱਕ ਸੂਤਰ ਹੁੰਦਾ ਜੀ, ਇਹਦਾ ਜਦੋਂ ਆਪਸ 'ਚ ਤਾਲਮੇਲ ਖਰਾਬ ਹੁੰਦਾ ਤਾਂ ਬੰਦੇ ਨੂੰ ਗੈਸ ਚੜ੍ਹਦੀ ਆ, ਬਹੁਤ ਗੁਬਾਰ ਚੜ੍ਹਦਾ, ਔਰ ਜਦੋਂ ਤੱਕ ਉਹ ਉਲਟੀ ਨਹੀਂ ਕਰ ਲੈਂਦਾ ਉਦੋਂ ਤੱਕ ਉਹਦਾ ਸਿਰ ਦਰਦ ਨਹੀਂ ਬੰਦ ਹੁੰਦਾ, ਉਹਨੂੰ ਚੈਨ ਨਹੀਂ ਪੈਂਦਾ।
ਅੱਛਾ ਜੀ। ਅੱਛਾ।
ਚਾਹੇ ਸਿਰ ਦਰਦ ਹੋਈ ਜਾਵੇ ਉਹਨੂੰ ਚੈਨ ਆ ਜਾਂਦਾ ਜਦੋਂ ਉਲਟੀ ਕਰ ਲੈਂਦਾ। ਕਿਉਂ? ਕਿਉਂਕਿ ਉਹ ਗੱਟ ਹੈਲਥ ਦੇ ਵਿੱਚ ਵੀਕ ਹੋ ਗਿਆ, ਜਿਹਦੇ ਨਾਲ ਉਹਨੂੰ ਗੈਸ ਬਣ ਗਈ। ਬਾਈ ਵਾਲੀ ਚੀਜ਼ ਖਾ ਲਈ, ਚਾਵਲ ਖਾ ਲਏ, ਆਲੂ ਖਾ ਲਿਆ, ਅੰਡਾ ਖਾ ਲਿਆ, ਆਮਲੇਟ ਖਾ ਲਿਆ, ਉਹ ਬਣ ਜਾਂਦੀ ਹੈ ਕਈ ਵਾਰੀ। ਅਤੇ ਉਹ ਬਣੀ ਤਾਂ ਉਸ ਤੋਂ ਬਾਅਦ ਉਹ ਦਿਮਾਗ ਨੂੰ ਚੜ੍ਹੀ, ਦਿਮਾਗ ਨੂੰ ਚੜ੍ਹੀ ਤਾਂ ਹੌਲੀ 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 ਕਰਦੇ ਕਰਦੇ ਪਤਾ ਉਹਨੂੰ ਪਹਿਲਾਂ ਹੀ ਲੱਗ ਜਾਂਦਾ ਵੀ ਹੁਣ ਮੈਨੂੰ ਕੰਮ ਹੋਊਗਾ ਮੇਰਾ। ਅਤੇ ਜੇ ਕਿਤੇ ਉਹਨੇ ਉਸੇ ਟਾਈਮ ਕੋਈ ਇਹੋ ਜਿਹੀ ਚੀਜ਼ ਲੈ ਲਈ ਜਿਹਦੇ ਨਾਲ ਮਾਈਗ੍ਰੇਨ ਸ਼ਾਂਤ ਹੋ ਜਾਏ ਫਿਰ ਤਾਂ ਠੀਕ ਆ, ਨਹੀਂ ਲਈ ਤਾਂ ਉਹ ਵਧੂਗਾ ਹੀ ਵਧੂਗਾ। ਔਰ ਐਡਾ ਵੱਧ ਜਾਂਦਾ ਜੀ, ਉਹਨੂੰ ਮਤਲਬ ਕਮਰੇ ਦੀ ਲਾਈਟ ਬੁਰੀ ਲੱਗਦੀ ਆ, ਅਤੇ ਉਹਨੂੰ ਮਤਲਬ ਜੇ ਕੋਈ ਪਿਆਰ ਨਾਲ ਵੀ ਬੁਲਾਉਂਦਾ ਤਾਂ ਵੀ ਗੁੱਸਾ ਆਉਂਦਾ, ਉਹਦੀ ਇਹ ਕੰਡੀਸ਼ਨ ਹੁੰਦੀ ਆ। ਅਤੇ ਉਹ ਬੰਦੇ ਨੂੰ ਜਦੋਂ ਵੋਮਿਟ ਆ ਜਾਂਦੀ ਆ ਤਾਂ ਵੋਮਿਟ ਤੋਂ ਬਾਅਦ ਫਿਰ ਉਹ ਇੱਕਦਮ ਸ਼ਾਂਤ ਹੁੰਦਾ, ਤਾਂ ਫਿਰ ਉਹਨੂੰ ਕਿਹਾ ਜਾਂਦਾ ਕਿ ਇਹਨੂੰ ਮਾਈਗ੍ਰੇਨ ਦਾ ਸਭ ਤੋਂ ਵੱਡਾ ਸਿੰਪਟਮ ਹੈ ਕਿ ਉਹਨੂੰ ਉਲਟੀ ਆਉਣ ਤੋਂ ਬਾਅਦ ਸ਼ਾਂਤੀ ਮਿਲਦੀ। ਪਰ ਇਹਦਾ ਇਲਾਜ ਬਹੁਤ ਵਧੀਆ ਆਯੁਰਵੈਦ ਦੇ ਵਿੱਚ। ਸਰਵਾਈਕਲ ਜਿਹੜਾ ਨਾ ਗਰਦਨ ਦਾ ਇਹ ਪਾਰਟ ਹੈ ਇੱਕ, ਜਿਵੇਂ ਇਹ ਇੱਕ ਜਿਵੇਂ ਗੋਡਾ ਹੈ, ਹੈ ਨਾ, ਇੱਦਾਂ ਹੀ ਸਾਡਾ ਸਰਵਾਈਕਲ ਹੈ।
ਹਾਂਜੀ।
ਸਰਵਾਈਕਲ ਏਰੀਆ ਜਿਹੜਾ ਹੈਗਾ ਉਹ ਸਟਿਫ ਹੋ ਜਾਂਦਾ। ਜਿਹੜੇ ਉੱਪਰ ਸਾਡੇ 6 ਮਣਕੇ ਨੇ C1 to 7 ਤੱਕ, ਉਹ ਉਹਨਾਂ ਦੇ ਵਿੱਚ ਕਈ ਵਾਰੀ ਸੂਜਨ ਆ ਜਾਂਦੀ ਹੈ। ਤੁਸੀਂ ਦੇਖਿਆ ਹੋਊਗਾ ਕਈ ਵਾਰੀ ਇਹ ਪਿੱਛੇ ਜਿਵੇਂ ਗਊ ਦੇ ਉੱਤੇ ਢੁੱਡ ਜਿਹਾ ਹੁੰਦਾ ਹੈ, ਪਿੱਛੋਂ ਗਰਦਨ ਉੱਠ ਜਾਂਦੀ ਹੈ ਨਾ, ਇੱਥੋਂ ਢੁੱਡ ਜਿਹਾ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉਹ ਅਸਲ 'ਚ ਸਾਡਾ ਜਿਹੜਾ ਸਰਵਾਈਕਲ ਏਰੀਆ ਉਹਦੇ ਵਿੱਚ ਸਵੈਲਿੰਗ ਆ ਜਾਂਦੀ ਹੈ।
ਅੱਛਾ ਜੀ।
ਉਹ ਫਿਰ ਬੰਦਾ ਐਂ ਕਰਦਾ ਉਹ ਕਰਦਾ ਪਾਗਲ ਹੋ ਜਾਂਦਾ, ਮਤਲਬ ਉਹਨੂੰ ਕੁਛ ਸੁੱਝਦਾ ਹੀ ਨਹੀਂ, ਪਾਗਲਾਂ ਵਾਲਾ ਹਾਲ ਹੋ ਜਾਂਦਾ। ਉਹਦੇ ਵਾਸਤੇ ਜਿਹੜੀ ਚੀਜ਼ਾਂ ਬਣਦੀਆਂ ਨੇ, ਜਿਵੇਂ ਹੁਣ ਸਾਡੇ ਵੈਦ ਨੇ, ਉਹਨਾਂ ਨੇ ਸਰਵਾਈਕਲ ਵਾਸਤੇ ਬਹੁਤ ਕੰਮ ਕਰਿਆ।
ਅੱਛਾ ਜੀ।
ਜਿਵੇਂ ਪਹਿਲਾਂ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੂੰ ਐਕਸਰਸਾਈਜ਼ ਕਰ ਬਈ, ਜਿਵੇਂ ਇਹਦੀ ਬਹੁਤ ਵਧੀਆ ਐਕਸਰਸਾਈਜ਼ ਹੈ, ਬੜੀ ਲਾਈਟ ਐਕਸਰਸਾਈਜ਼ ਹੈ ਕਿ ਪਹਿਲਾਂ ਗਰਦਨ ਨੂੰ ਇੱਧਰ ਲੈ ਕੇ ਜਾਣਾ, ਇੱਥੇ ਰੋਕਣਾ, ਫਿਰ ਉਰੇ ਆ ਕੇ ਰੁਕ ਜਾਣਾ, ਫਿਰ ਇੱਥੋਂ ਇੱਧਰ ਲੈ ਕੇ ਜਾਣਾ। ਜਦੋਂ ਤੁਸੀਂ ਇੱਧਰ ਐਂ ਲੈ ਕੇ ਜਾ ਰਹੇ ਹੋ ਨਾ, ਤੁਹਾਡੇ ਅੰਦਰ ਐ ਫੀਲਿੰਗ ਆਉਣੀ ਚਾਹੀਦੀ ਹੈ ਕੱਪੜਾ ਨਿਚੋੜ ਰਹੇ ਹੋ।
ਠੀਕ
ਪੇਨ ਵੀ ਹੋਊਗਾ, ਪਹਿਲਾਂ ਥੋੜ੍ਹੇ ਦਿਨ ਦਰਦ ਹੋਊਗਾ, ਹੋਣ ਦਿਓ, ਫਿਰ ਇਹਨੂੰ 5 ਵਾਰ ਇੱਧਰ ਤੇ 5 ਵਾਰ ਇੱਧਰ, ਗੱਭੇ ਰੁਕ ਕੇ ਚੱਲਣਾ, ਫਿਰ 5 ਵਾਰ ਇਹਨੂੰ ਉੱਪਰ ਲੈ ਕੇ ਜਾਣਾ ਇੱਦਾਂ। ਜਦੋਂ ਤੁਸੀਂ ਉੱਪਰ ਲੈ ਕੇ ਜਾ ਰਹੇ ਹੋ, ਤੁਹਾਨੂੰ ਐਂ ਲੱਗੇ ਤੁਹਾਡੀ ਜਿਹੜੀ ਉਹ ਧੁੰਨੀ ਦੇ ਬਰਾਬਰ ਆ ਗਈ, ਸਿੱਧੇ ਖੜ੍ਹੇ ਹੋ ਕੇ, ਤਾਂ ਤੁਸੀਂ ਦੇਖੋਗੇ ਕਿ ਇਹਨੂੰ 2 ਮਹੀਨੇ ਕਰ ਲਓ, ਮਹੀਨਾ ਕਰ ਲਓ, 20 ਦਿਨ ਕਰ ਲਓ, ਤੁਹਾਨੂੰ ਦਵਾਈਆਂ ਦੀ ਲੋੜ ਨਹੀਂ ਪੈਣੀ ਜੇ ਸਹੀ ਪੁੱਛੋ ਤਾਂ।
ਠੀਕ ਹੈ।
ਪਰ ਹੁਣ ਲੋਕੀ ਕਹਿੰਦੇ ਸਮਾਂ ਨਹੀਂ, ਤਾਂ ਉਹਨਾਂ ਲਈ ਸਰਵਾਈਕਲ ਕਿੱਟ ਬਣਾਈ ਗਈ।
ਅੱਛਾ ਜੀ।
ਸਰਵਾਈਕਲ ਕਿੱਟ ਦੇ ਵਿੱਚ ਕੀ ਆ ਕਿ ਇੱਕ ਤੇ ਪਾਊਡਰ ਦਿੱਤਾ ਗਿਆ ਖਾਣ ਲਈ ਕਿ ਇਹਨੂੰ ਪਾਊਡਰ ਨੂੰ ਰੋਟੀ ਤੋਂ ਬਾਅਦ ਖਾਣਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਪਾਊਡਰ ਬਣਾਇਆ ਗਿਆ ਜਿਹੜਾ ਰੋਟੀ ਦੇ ਵਿਚਾਲੇ ਖਾਣਾ, ਕਿਉਂਕਿ ਇਹ ਬਾਇਬਾਦੀ ਦਾ ਰੋਗ ਹੈ।
ਅੱਛਾ।
ਜੋ ਤੁਸੀਂ ਖਾਣਾ ਖਾਂਦੇ ਹੋ, ਉਹ 'ਚ ਜਿੰਨੀ ਵੀ ਬਾਇਬਾਦੀ ਤੁਹਾਨੂੰ ਹੋਣੀ ਆ, ਉਹਨੇ ਉੱਥੇ ਹੀ ਦੱਬ ਦੇਣੀ ਆ।
ਅੱਛਾ।
ਤੇ ਇੱਕ ਇਹਦੇ ਵਿੱਚ ਬਣਾਇਆ ਗਿਆ ਤੇਲ ਜਿਹੜਾ ਧੁੰਨੀ 'ਚ ਮਲਣਾ, ਸੈਲਵੀ ਟੱਚ ਤੇਲ।
ਅੱਛਾ।
ਫਿਰ ਇੱਕ ਸੈਲਵੀ ਟੱਚ ਕਰੀਮ ਬਣਾਈ ਗਈ ਜਿਹੜੀ ਮਾਲਿਸ਼ ਕਰਨੀ ਆ ਪਿੱਛੇ। ਉਹਨੂੰ ਜਦੋਂ ਅਸੀਂ ਮਾਲਿਸ਼ ਕਰਦੇ ਹਾਂ ਨਾ, ਜਿੰਨਾ ਮਰਜ਼ੀ ਬੰਦਾ ਸਟਿਫ ਹੋਇਆ ਬੈਠੇ, 5-7 ਮਿੰਟਾਂ ਦੇ ਵਿੱਚ ਉਹ ਨਾਰਮਲ ਜਿਹਾ ਹੋ ਜਾਂਦਾ, ਕੰਮ ਕਰਨ ਜੋਗਾ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਇੰਸਟੈਂਟ ਉਹਨੂੰ ਬੈਨੀਫਿਟ ਇਹਦਾ ਮਿਲਦਾ।
ਅੱਛਾ। ਅੱਛਾ ਜੀ।
ਤੇ ਫਿਰ ਉਹਦੇ 'ਚ ਕੀ ਆ ਕਿ ਸਰਵਾਈਕਲ ਦੇ ਨਾਲ ਨਾਲ ਉਹਦਾ ਸਾਰੀ ਜਿਹੜੀ ਸਟਿਫਨੈਸ ਖਤਮ ਹੁੰਦੀ ਆ। ਫਿਰ ਉਹਨੂੰ ਅਸੀਂ ਇੱਕ ਨਾ ਉਹ ਦਿੱਤਾ ਹੈ ਵੁੱਡ, ਸੈਲਵੀ ਵੁੱਡ ਹੈ, ਉਹ ਨਾ ਸਮੁੰਦਰੀ ਇੱਕ ਲੱਕੜ ਹੈ, ਉਹਨੂੰ ਅਸੀਂ ਕਹਿੰਦੇ ਵੀ ਇਹਨੂੰ ਧਾਗੇ 'ਚ ਪਾ ਕੇ ਜਾਂ ਕੋਈ ਚੇਨ 'ਚ ਪਾ ਲਾ, ਗਲੇ 'ਚ ਰੱਖ ਇਹਨੂੰ। ਉਹ ਜਿਹੜਾ ਟੱਚ ਹੁੰਦੀ ਹੈ ਨਾ ਜੀ, ਤਾਂ ਉਹ ਸਾਡੀ ਜਿਹੜੀ ਸੂਜਨ ਹੈ ਜਿੰਨੀ ਵੀ, ਉਹਨੂੰ ਖਤਮ ਕਰਦੀ ਹੈ। ਉਹਦੇ ਰਿਜ਼ਲਟ ਇੰਨੇ ਦੇਖਿਆ ਅਸੀਂ ਵੀ ਨਾਰਮਲ ਵੁੱਡ ਹੈ, ਕੋਈ ਐ ਨਹੀਂ ਕਿਸੇ ਬਾਬੇ ਦਾ ਧਾਗਾ ਤਵੀਤ ਨਹੀਂ ਹੈਗਾ, ਨਾਰਮਲ ਲੱਕੜੀ ਆ, ਉਹ ਅਸੀਂ ਦਿੰਦੇ ਹਾਂ। ਤੇ ਲੋਕੀ ਮੰਗ ਕੇ, ਜਿਨ੍ਹਾਂ ਨੂੰ ਅਸੀਂ ਨਹੀਂ ਦਿੰਦੇ ਤਾਂ ਮੰਗ ਕੇ ਲੈਂਦੇ ਆ ਵੀ ਸਰ ਉਹ ਦਿਓ ਸਾਨੂੰ ਲੱਕੜ ਗਲੇ 'ਚ ਰੱਖਣ ਵਾਲੀ ਜਿਹੜੀ ਸਰਵਾਈਕਲ ਲਈ, ਕਹਿੰਦੇ ਬੜਾ ਫਰਕ ਪੈਂਦਾ, ਤਾਂ ਉਹ ਫਰਕ ਪੈਂਦਾ ਵੀ ਹੈ। ਔਰ ਇਹ 4-5 ਚੀਜ਼ਾਂ ਦੀ ਉਹ ਕਿੱਟ ਬਣਾਈ ਹੋਈ ਹੈ ਸਰਵਾਈਕਲ ਵਾਸਤੇ, ਔਰ ਇੱਕ ਇਹ ਛੋਟੀ ਜਿਹੀ ਐਕਸਰਸਾਈਜ਼ ਹੈ ਜਿਹੜੀ ਅਸੀਂ ਕਰਨ ਨੂੰ ਕਹਿੰਦੇ ਹਾਂ। ਔਰ ਅੱਜ ਤੱਕ ਜਿੰਨੇ ਵੀ ਮਰੀਜ਼ ਸਰਵਾਈਕਲ ਦੇ ਆਏ ਆ, ਤਕਰੀਬਨ ਸਾਰੇ ਹੈਪੀ ਆ, ਖੁਸ਼ ਆ।
ਅੱਛਾ, ਇਹ ਮਾਈਗ੍ਰੇਨ ਕੀ ਹੁੰਦੀ ਹੈ? ਇਹ ਦੋਨੇ ਜੁਆਇੰਟ ਨੇ, ਇਹ ਸੇਮ ਬਿਮਾਰੀ ਹੈ? ਲੋਕ ਇਹ 'ਚ ਕਨਫਿਊਜ਼ ਹੁੰਦੇ ਨੇ।
ਮਾਈਗ੍ਰੇਨ ਇੱਥੋਂ ਹੀ ਸ਼ੁਰੂ ਹੁੰਦੀ ਆ।
ਅੱਛਾ ਜੀ।
ਜਿਵੇਂ ਤੁਸੀਂ ਦੇਖੋ ਹੁਣ ਮਾਈਗ੍ਰੇਨ ਦਾ ਪੇਸ਼ੈਂਟ ਹੈ, ਇਹ ਦੋ ਰੀਜ਼ਨ ਹੁੰਦੇ ਨੇ। ਇੱਕ ਤਾਂ ਸਰਵਾਈਕਲ ਦੇ ਪੇਸ਼ੈਂਟ ਨੂੰ ਵੀ ਹੋ ਜਾਂਦਾ ਮਾਈਗ੍ਰੇਨ। ਇੱਕ ਇਹਦਾ ਮੁੱਖ ਕਾਰਨ ਹੁੰਦਾ ਕਿ ਸਾਡੇ ਪੇਟ ਗੈਸ, ਪੇਟ ਦਾ ਨਾਭੀ ਦਾ ਤੇ ਬ੍ਰੇਨ ਦਾ ਇੱਕ ਸੂਤਰ ਹੁੰਦਾ ਜੀ, ਇਹਦਾ ਜਦੋਂ ਆਪਸ 'ਚ ਤਾਲਮੇਲ ਖਰਾਬ ਹੁੰਦਾ ਤਾਂ ਬੰਦੇ ਨੂੰ ਗੈਸ ਚੜ੍ਹਦੀ ਆ, ਬਹੁਤ ਗੁਬਾਰ ਚੜ੍ਹਦਾ, ਔਰ ਜਦੋਂ ਤੱਕ ਉਹ ਉਲਟੀ ਨਹੀਂ ਕਰ ਲੈਂਦਾ ਉਦੋਂ ਤੱਕ ਉਹਦਾ ਸਿਰ ਦਰਦ ਨਹੀਂ ਬੰਦ ਹੁੰਦਾ, ਉਹਨੂੰ ਚੈਨ ਨਹੀਂ ਪੈਂਦਾ।
ਅੱਛਾ। ਅੱਛਾ ਜੀ। ਅੱਛਾ।
ਚਾਹੇ ਸਿਰ ਦਰਦ ਹੋਈ ਜਾਵੇ, ਉਹਨੂੰ ਚੈਨ ਆ ਜਾਂਦਾ ਜਦੋਂ ਉਲਟੀ ਕਰ ਲੈਂਦਾ। ਕਿਉਂ? ਕਿਉਂਕਿ ਉਹ ਗੱਟ ਹੈਲਥ ਦੇ ਵਿੱਚ ਵੀਕ ਹੋ ਗਿਆ। ਗੱਟ ਹੈਲਥ ਵੀਕ ਹੋ ਗਈ ਤਾਂ ਉਹਨੇ ਖਾ ਲਿਆ ਕੁਛ ਵੀ ਇੱਦਾਂ ਦਾ, ਜਿਵੇਂ ਕੋਈ ਜਿਹਦੇ ਨਾਲ ਉਹਨੂੰ ਗੈਸ ਬਣ ਗਈ, ਬਾਈ ਵਾਲੀ ਚੀਜ਼ ਖਾ ਲਈ, ਚਾਵਲ ਖਾ ਲਏ, ਆਲੂ ਖਾ ਲਿਆ, ਅੰਡਾ ਖਾ ਲਿਆ, ਆਮਲੇਟ ਖਾ ਲਿਆ, ਉਹ ਬਣ ਜਾਂਦੀ ਹੈ ਕਈ ਵਾਰੀ। ਅਤੇ ਉਹ ਬਣੀ ਤਾਂ ਉਸ ਤੋਂ ਬਾਅਦ ਉਹ ਦਿਮਾਗ ਨੂੰ ਚੜ੍ਹੀ, ਦਿਮਾਗ ਨੂੰ ਚੜ੍ਹੀ ਤਾਂ ਹੌਲੀ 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 ਕਰਦੇ ਕਰਦੇ ਪਤਾ ਉਹਨੂੰ ਪਹਿਲਾਂ ਹੀ ਲੱਗ ਜਾਂਦਾ ਵੀ ਹੁਣ ਮੈਨੂੰ ਕੰਮ ਹੋਊਗਾ ਮੇਰਾ। ਤੇ ਜੇ ਕਿਤੇ ਉਹਨੇ ਉਸੇ ਟਾਈਮ ਕੋਈ ਇਹੋ ਜਿਹੀ ਚੀਜ਼ ਲੈ ਲਈ ਜਿਹਦੇ ਨਾਲ ਮਾਈਗ੍ਰੇਨ ਸ਼ਾਂਤ ਹੋ ਜਾਏ, ਫਿਰ ਤਾਂ ਠੀਕ ਆ, ਨਹੀਂ ਲਈ ਤਾਂ ਉਹ ਵਧੂਗਾ ਹੀ ਵਧੂਗਾ। ਔਰ ਐਡਾ ਵੱਧ ਜਾਂਦਾ ਜੀ, ਉਹਨੂੰ ਮਤਲਬ ਕਮਰੇ ਦੀ ਲਾਈਟ ਬੁਰੀ ਲੱਗਦੀ ਆ, ਸਾਰੇ ਕਰਟਨ ਬੰਦ ਕਰੂਗਾ, ਖਿੜਕੀਆਂ ਬੰਦ ਕਰੂਗਾ, ਕਮਰਾ ਬੰਦ ਕਰੂਗਾ, ਤੇ ਉਹਨੂੰ ਮਤਲਬ ਜੇ ਕੋਈ ਪਿਆਰ ਨਾਲ ਵੀ ਬੁਲਾਉਂਦਾ ਤਾਂ ਵੀ ਗੁੱਸਾ ਆਉਂਦਾ, ਉਹਦੀ ਇਹ ਕੰਡੀਸ਼ਨ ਹੁੰਦੀ ਆ। ਤੇ ਉਹ ਬੰਦੇ ਨੂੰ ਜਦੋਂ ਵੋਮਿਟ ਆ ਜਾਂਦੀ ਆ ਤਾਂ ਵੋਮਿਟ ਤੋਂ ਬਾਅਦ ਫਿਰ ਉਹ ਇੱਕਦਮ ਸ਼ਾਂਤ ਹੁੰਦਾ, ਤਾਂ ਫਿਰ ਉਹਨੂੰ ਕਿਹਾ ਜਾਂਦਾ ਕਿ ਇਹਨੂੰ ਮਾਈਗ੍ਰੇਨ ਦਾ ਸਭ ਤੋਂ ਵੱਡਾ ਸਿੰਪਟਮ ਹੈ ਕਿ ਉਹਨੂੰ ਉਲਟੀ ਆਉਣ ਤੋਂ ਬਾਅਦ ਸ਼ਾਂਤੀ ਮਿਲਦੀ।
ਸਿਰ 'ਚ ਦਰਦ, ਅੱਖ 'ਚ ਦਰਦ, ਉਹ ਮਾਈਗ੍ਰੇਨ ਦੀ ਨਿਸ਼ਾਨੀ ਹੈ?
ਮਾਈਗ੍ਰੇਨ ਦੀ ਅੱਖ ਦੁਖਣ ਲੱਗ ਗਈ, ਸਿਰ ਦੁਖਣ, ਇੱਕ ਅੱਧਾ ਸਿਰ ਦੁਖਣ ਲੱਗ ਗਿਆ, ਐ ਨਾੜ ਫਟਦੀ ਹੁੰਦੀ ਆ ਵੀ ਮਤਲਬ ਬਸ ਬੁਰਾ ਹੀ ਹਾਲ ਹੁੰਦਾ।
ਅੱਧਾ ਸਿਰ
ਕਈ ਮਾਤਾ ਭੈਣਾਂ ਦਾ ਵਿਚਾਰੀਆਂ ਚੁੰਨੀ ਬੰਨ੍ਹ ਕੇ ਸਿਰ ਤੇ ਫਿਰਦੀਆਂ ਰਹਿਣਗੀਆਂ ਜਾਂ ਪੈ ਜਾਣਗੀਆਂ ਜਾਂ ਬਹਿ ਜਾਣਗੀਆਂ, ਕਿਉਂਕਿ ਹੋਰ ਕਰਨ ਵੀ ਕੀ, ਉਹਨਾਂ ਨੂੰ ਪਤਾ ਰੋਜ਼ ਰੋਜ਼ ਦਾ ਕੰਮ ਹੈ, ਕਿਹਨੂੰ ਕਹੀਏ, ਕਿੱਧਰ ਨੂੰ ਜਾਈਏ।
ਝੁੰਨੇ ਬੰਦ।
ਪਰ ਇਹਦਾ ਇਲਾਜ ਬਹੁਤ ਵਧੀਆ ਆਯੁਰਵੈਦ ਦੇ ਵਿੱਚ, ਉਹ ਹੈਗਾ ਤ੍ਰਿਫਲਾ ਪਾਊਡਰ ਪਹਿਲੀ, ਜਿਹੜਾ ਤੁਹਾਡੀ ਗੱਟ ਹੈਲਥ ਨੂੰ ਠੀਕ ਕਰਦਾ।
ਅੱਛਾ ਜੀ, ਦੱਸੋ।
ਹੁਣ ਲੋਕ ਕਹਿੰਦੇ ਨੇ ਗੋਇਲ ਸਾਹਿਬ ਹਰ ਗੱਲ 'ਚ ਤੁਸੀਂ ਤ੍ਰਿਫਲਾ ਦੀ ਗੱਲ ਕਰਦੇ ਹੋ, ਤ੍ਰਿਫਲਾ ਹੈ ਹੀ ਅੰਮ੍ਰਿਤ ਹੈ। ਤ੍ਰਿਫਲਾ ਅੰਮ੍ਰਿਤ ਜਿਹੜਾ ਹੈਗਾ ਉਹ ਤੁਹਾਡੀਆਂ ਅੱਖਾਂ ਨੂੰ ਠੀਕ ਰੱਖਦਾ, ਬ੍ਰੇਨ ਨੂੰ ਠੀਕ ਰੱਖਦਾ, ਗੱਟ ਹੈਲਥ ਨੂੰ ਠੀਕ ਰੱਖਦਾ, ਤਾਂ ਕਿਤੇ ਜਾ ਕੇ ਆਪਾਂ ਨੂੰ ਲੱਗਦਾ ਕਿ ਹੁਣ ਅਸੀਂ ਬਹੁਤ ਵਧੀਆ ਗੁੱਡ ਫੀਲ ਕਰ ਰਹੇ ਹਾਂ। ਔਰ ਦੂਜੀ ਚੀਜ਼ ਇਹਦੇ ਵਿੱਚ ਜਿਹੜਾ ਮੈਂ ਇੱਕ ਵਾਰੀ ਪਹਿਲਾਂ ਵੀ ਕਿਸੇ ਵੀਡੀਓ 'ਚ ਦੱਸ ਚੁੱਕਿਆ, brain dose capsule. Brain dose ਜਿਹਦੇ 'ਚ ਅਸ਼ਵਗੰਧ, ਗੋਦੰਤੀ, ਪ੍ਰਵਾਲ ਪਿਸ਼ਟੀ ਤੇ ਮੁਕਤਾ ਸ਼ੁਕਤੀ ਦਾ ਮਿਸ਼ਰਣ ਹੈ। ਹੁਣ ਇਹ ਕਿੰਨਾ ਪਾਉਣਾ ਮੈਂ ਦੱਸ ਵੀ ਦਿੰਦਾ। ਅਸ਼ਵਗੰਧ ਜਿਹੜੀ ਆ ਉਹ ਆਪਾਂ ਲੈਣੀ ਹੈ 100 ਗ੍ਰਾਮ, 20 ਗ੍ਰਾਮ ਗੋਦੰਤੀ, 10 ਗ੍ਰਾਮ ਪ੍ਰਵਾਲ, 10 ਗ੍ਰਾਮ ਮੁਕਤਾ ਸ਼ੁਕਤੀ ਪਿਸ਼ਟੀ। ਇਹ ਚਾਰ ਚੀਜ਼ਾਂ ਦਾ ਮਿਸ਼ਰਣ ਬਣਾ ਲਓ, ਇੱਕ ਚਮਚਾ ਰੋਜ਼ ਰਾਤ ਨੂੰ ਖਾ ਲਿਆ ਕਰੋ। ਮਾਈਗ੍ਰੇਨ ਦਾ ਦਰਦ ਬਹੁਤ ਛੇਤੀ ਤੁਹਾਡਾ ਠੀਕ ਹੋਊਗਾ ਔਰ ਜਿਹੜੀ ਪ੍ਰੋਬਲਮ ਆਉਂਦੀ ਹੈ ਉਹ ਵੀ ਬਿਲਕੁਲ ਸਟੀਕ। ਔਰ ਨਾਲ ਹੀ ਨਾਲ ਇਹਦੇ 'ਚ ਇੱਕ ਐਕਸਟਰਾ ਵਰਜਨ ਨਾਭੀ ਤੇਲ ਆਉਂਦਾ, ਉਹਨੂੰ ਧੁੰਨੀ ਚ ਲਾਉਣਾ ਜੀ ਔਰ ਕੱਛਾਂ 'ਚ ਮਲਣਾ, ਤੁਸੀਂ ਦੇਖੋਗੇ ਚੰਦ ਦਿਨਾਂ 'ਚ ਨਰਵ ਸਿਸਟਮ ਠੀਕ ਹੋਣ ਲੱਗ ਜਾਂਦਾ ਜੀ।
ਅੱਛਾ, ਇਹ ਜਿਹੜਾ ਮਾਈਗ੍ਰੇਨ ਦਾ ਕਈ ਵਾਰ ਇਹ ਵੀ ਹੁੰਦਾ, ਅੱਛਾ ਜਿਵੇਂ ਤੁਸੀਂ ਉਹ ਤ੍ਰਿਫਲਾ ਦਾ ਦੱਸਿਆ, ਜਦੋਂ ਇਹ ਤੁਸੀਂ ਦੱਸੋ ਪਹਿਲਾਂ ਬੰਦੇ ਨੂੰ ਇੰਡੀਕੇਸ਼ਨਸ ਹੋਣ ਲੱਗ ਜਾਂਦੀਆਂ ਨੇ, ਬੰਦੇ ਨੂੰ ਪਹਿਲਾਂ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਹੋਊਗਾ ਮੇਰਾ ਕੰਮ, ਫਿਰ ਉਦੋਂ ਇਹੋ ਜਿਹਾ ਕਿਹੜਾ ਕੰਮ ਹੈ ਜਾਂ ਇਹੋ ਜਿਹੀ ਕਿਹੜੀ ਰਸੋਈ 'ਚ ਚੀਜ਼ ਹੈ ਜਿਹੜੀ ਉਦੋਂ ਬੰਦੇ ਨੂੰ ਕਰ ਲੈਣੀ ਚਾਹੀਦੀ ਹੈ, ਜਿਹੜੀ ਖਾ ਲੈਣੀ ਚਾਹੀਦੀ ਹੈ, ਜਿਹੜਾ ਮਿਸ਼ਰਣ ਤਿਆਰ ਕਰ ਲੈਣਾ ਚਾਹੀਦਾ?
ਉਸ ਟਾਈਮ ਸਭ ਤੋਂ ਵਧੀਆ ਚੀਜ਼ ਹੈ ਤੁਹਾਡੀ ਰਸੋਈ 'ਚ ਪਈ ਆ ਅਜਵਾਇਣ, ਨਹੀਂ ਹੈਗੀ ਲਿਆ ਕੇ ਰੱਖੋ।
ਅੱਛਾ।
ਅਜਵਾਇਣ ਦਾ ਅੱਧਾ ਚਮਚ ਲਓ, ਉਹਨੂੰ ਚੰਗੀ ਤਰ੍ਹਾਂ ਪਾਣੀ 'ਚ ਪਕਾਓ, ਪਕਾ ਕੇ ਉਹਦਾ ਜਦੋਂ ਅੱਧਾ ਰਹਿ ਜੇ ਪਾਣੀ, ਮਤਲਬ ਇੱਕ ਕੱਪ ਪਾਣੀ 'ਚ ਇੱਕ ਚਮਚਾ ਅਜਵਾਇਣ ਪਾ ਕੇ ਉਬਾਲ ਲਓ, ਜਦੋਂ ਅੱਧਾ ਤੋਂ ਅੱਧਾ ਵੀ ਰਹਿ ਜੇ ਤਾਂ ਉਹਨੂੰ ਸਿਪ ਕਰ ਕਰਕੇ ਹੌਲੀ ਹੌਲੀ ਪੀਓ, ਐ ਨਹੀਂ ਵੀ ਇੱਕਦਮ ਪੀ ਲੈਣਾ, ਹੌਲੀ ਹੌਲੀ ਪੀਓ, ਉਹ ਤੁਹਾਡਾ ਜਿਹੜਾ ਗੱਟ ਹੈਲਥ ਆ ਉਹਨੂੰ ਠੀਕ ਕਰਦਾ ਜਾਊਗਾ। ਔਰ ਨਾਲ ਹੀ ਧੁੰਨੀ ਦੇ ਵਿੱਚ ਚਾਹੇ ਸਰ੍ਹੋਂ ਦਾ ਤੇਲ ਮਲ ਲਓ, ਮਲੋ, ਔਰ ਕੱਛਾਂ ਦੇ ਵਿੱਚ ਸਰ੍ਹੋਂ ਦਾ ਤੇਲ ਪਿਆ ਉਹੀ ਮਲ ਲਓ, ਉਹ ਮਲ ਕੇ ਤੁਸੀਂ ਥੋੜ੍ਹੀ ਦੇਰ ਆਰਾਮ ਕਰੋ ਔਰ ਦੁੱਧ ਦੇ ਵਿੱਚ ਹਲਦੀ ਪਾ ਕੇ, ਦੁੱਧ ਉਬਾਲ ਕੇ ਚੰਗੀ ਤਰ੍ਹਾਂ ਸਿਪ ਕਰ ਕਰਕੇ ਪੀਓ ਤੇ ਲੇਟ ਜਾਓ, ਔਰ ਥੋੜ੍ਹੀ ਦੇਰ ਬਾਅਦ ਉੱਠੋਗੇ ਤੁਸੀਂ, ਸਿਰ ਦਰਦ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ।
ਸਹੀ ਹੈ।
ਜੀ।
ਅੱਛਾ ਵੈਦ ਸਾਹਿਬ, ਇੱਕ ਹੋਰ ਵੀ ਇਹਦੇ ਨਾਲ ਮਿਲਦਾ ਜੁਲਦਾ ਪੁਆਇੰਟ, ਇਹ ਵੀਡੀਓ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਦੇਖ ਰਹੀਆਂ ਉਹਨਾਂ ਲਈ ਖਾਸ ਆ ਕਿ ਕਈ ਵਾਰ ਸਾਡੇ ਮਾਤਾਵਾਂ ਭੈਣਾਂ ਨੇ ਸਫ਼ਰ ਕਰਨਾ ਹੁੰਦਾ ਕਿਤੇ, ਗੱਡੀ 'ਚ ਬਹਿੰਦੀਆਂ ਨੇ ਤੇ ਉਹਨਾਂ ਨੂੰ ਘਬਰਾਹਟ ਮਹਿਸੂਸ ਹੋਣ ਲੱਗ ਜਾਂਦੀ ਹੈ, ਉਹਨਾਂ ਦਾ ਇੱਕੋਦਮ ਸਿਰ ਸ਼ੁਰੂ ਹੋ ਜਾਂਦਾ, ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਾਂ ਕਈ ਵਾਰ ਕਈਆਂ ਨੂੰ ਇਹ ਪ੍ਰੋਬਲਮ ਵੀ ਹੁੰਦੀ ਹੈ, ਉਹਨਾਂ ਨੇ ਨਵੇਂ ਕੱਪੜੇ ਪਾਏ ਤੇ ਨਵੇਂ ਕੱਪੜਿਆਂ ਤੋਂ ਸਿਰ ਦਰਦ ਤੇ ਉਲਟੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹ ਬਹੁਤ ਪ੍ਰੋਬਲਮ ਆ, ਗੱਡੀ ਰੋਕਣੀ ਪੈਂਦੀ ਹੈ, ਅੱਧਾ ਅੱਧਾ ਘੰਟਾ ਖਰਾਬ ਹੋ ਜਾਂਦਾ ਸਫ਼ਰ ਦੇ ਵਿੱਚ। ਉਹਨਾਂ ਲਈ ਇੱਕ ਨਾ ਉਹ ਆਉਂਦੀ ਹੈ, ਕੀ ਉਹਨੂੰ ਕਹਿੰਦੇ ਆ, ਬੇਕਿੰਗ ਸੋਡਾ।
ਅੱਛਾ ਜੀ।
ਧਿਆਨ ਨਾਲ ਸੁਣਿਓ, ਜਿਹਨੂੰ ਅਸੀਂ ਮਿੱਠਾ ਸੋਡਾ ਕਹਿੰਦੇ ਆ, ਉਹ ਹਮੇਸ਼ਾ ਡੱਬੀ 'ਚ ਪਾ ਕੇ ਨਾਲ ਰੱਖੋ। ਇੱਕ ਚੁਟਕੀ ਪਾਣੀ 'ਚ ਪਾ ਕੇ ਦੇ ਦਿਓ, ਮੈਂ ਕਹਿੰਦਾ ਚਾਹੇ ਤੁਸੀਂ ਚੰਡੀਗੜ੍ਹ ਤੋਂ ਸ਼ਿਮਲੇ ਤੱਕ ਚਲੇ ਜਾਓ, ਉਲਟੀ ਨਹੀਂ ਆਉਂਦੀ।
ਅੱਛਾ।
ਇਹ ਐਸੀ ਚੀਜ਼ ਹੈ ਔਰ ਬਿਲਕੁਲ ਨਾ ਹਿੰਗ ਲੱਗੇ ਨਾ ਫਟਕੜੀ। ਇਹਦਾ ਸਭ ਤੋਂ ਵੱਡਾ ਫਾਇਦਾ ਇਹੀ ਹੈ। ਅੱਛਾ, ਮਿੱਠਾ ਸੋਡਾ ਉਹਨਾਂ ਦੇ ਵੀ ਕੰਮ ਆਊ ਜਿਨ੍ਹਾਂ ਨੂੰ ਮਾਈਗ੍ਰੇਨ ਦਾ ਅਟੈਕ ਹੋਇਆ ਹੋਇਆ, ਉਹਨੂੰ ਵੀ ਪਿਲਾ ਦਿਓ ਚੁਟਕੀ ਭਰ ਕੇ, ਠੀਕ ਆਊਗਾ। ਤੇ ਇਹ ਚੀਜ਼ ਜਿਹੜੀ ਹੈ ਇਹ ਤੁਰੰਤ ਅਸਰ ਕਰਦੀ ਹੈ। ਜਿਵੇਂ ਤੁਸੀਂ ਕਿਹਾ ਆਯੁਰਵੇਦ ਹੌਲੀ ਅਸਰ ਕਰਦਾ, ਇਹ ਚੀਜ਼ ਤੁਰੰਤ ਅਸਰ ਕਰਦੀ ਹੈ। ਔਰ ਇਹ ਅਸੀਂ ਬਹੁਤ ਮਰੀਜ਼ਾਂ ਨੂੰ ਦੱਸਿਆ, ਬਹੁਤ ਲੋਕਾਂ ਨੂੰ ਕਿਹਾ, ਔਰ ਸਾਨੂੰ ਜਦੋਂ ਉਹਨਾਂ ਨੂੰ ਫਾਇਦਾ ਹੁੰਦਾ, ਕਿਤੇ ਫਸੇ ਹੁੰਦੇ ਨੇ, ਪਤਾ ਲੱਗਦਾ, ਉਦੋਂ ਫਿਰ ਕਹਿੰਦੇ ਨੇ ਗੋਇਲ ਸਾਹਿਬ ਨੇ ਕਮਾਲ ਦੀ ਗੱਲ ਦੱਸੀ ਹੈ। ਤਾਂ ਇਹ ਇੱਕ ਬਹੁਤ ਬਿਹਤਰੀਨ ਤੁਹਾਡਾ ਸਵਾਲ ਸੀਗਾ। ਬਾਕੀ ਫਿਰ ਵੀ ਜੇ ਹੋ ਸਕੇ ਆਪਦੀ ਗੱਡੀ ਦੇ ਵਿੱਚ ਸੇਂਧਾ ਨਮਕ ਤੇ ਸ਼ਹਿਦ ਜ਼ਰੂਰ ਰੱਖਿਆ ਕਰੋ। ਜੇ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਸ਼ਹਿਦ ਪਾ ਕੇ, ਸੇਂਧਾ ਨਮਕ ਪਾ ਕੇ ਚੱਟਣ ਨਾਲ, ਚੂਸਣ ਨਾਲ ਬਹੁਤ ਫਾਇਦਾ ਹੁੰਦਾ।
ਅੱਛਾ, ਇਹਨੂੰ ਵੈਦ ਸਾਹਿਬ ਇਹ ਐਲਰਜੀ ਵੀ ਮੰਨਦੀਆਂ ਨੇ ਕਈ ਔਰਤਾਂ ਵੀ ਇਹ ਐਲਰਜੀ ਆ, ਅਸੀਂ ਨਵੇਂ ਕੱਪੜੇ ਪਾ ਲਈਏ ਤੇ ਸਾਨੂੰ ਤਾਂ ਬਸ ਉਦੋਂ ਹੀ ਸਿਰ ਦਰਦ, ਇਹ ਇਦਾਂ ਦੀ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ। ਇਹ ਐਲਰਜੀ ਆ ਜਾਂ ਸਾਡੇ ਦਿਮਾਗ ਹੀ ਇਦਾਂ ਹੋ ਜਾਂਦਾ ਵੀ ਮੈਂ ਨਵੇਂ ਕੱਪੜੇ ਪਾ ਲਏ ਤੇ ਮੈਨੂੰ ਉਲਟੀਆਂ ਤੇ ਸਿਰ ਦਰਦ ਸ਼ੁਰੂ?
ਨਹੀਂ, ਇਹ ਐ ਨਹੀਂ, ਦਿਮਾਗ ਨਹੀਂ, ਦਿਮਾਗ ਤਾਂ ਹੋਰ ਬਹੁਤ ਕੁਝ ਸੋਚਦਾ, ਉਹ ਨਹੀਂ ਹੁੰਦਾ। ਇਹ ਐਲਰਜੀ ਹੁੰਦੀ ਹੈ। ਇਹ ਇਕੱਲੇ ਤੁਹਾਡਾ ਸਵਾਲ ਨਹੀਂ, ਇਹ ਸਾਡੇ ਕੋਲ ਵੀ ਆਉਂਦਾ ਸਵਾਲ, ਅਕਸਰ ਇਹ ਚੀਜ਼ ਹੁੰਦੀ ਹੈ। ਔਰ ਉਹਨਾਂ ਲੇਡੀਜ਼ ਨੂੰ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਜਦੋਂ ਵੀ ਤੁਸੀਂ ਨਹਾਉਂਦੇ ਹੋ, ਨਹਾਉਣ ਤੋਂ ਪਹਿਲਾਂ ਬਾਡੀ 'ਤੇ ਤੇਲ ਜ਼ਰੂਰ ਮਲਿਆ ਕਰੋ। ਇਹ ਹੁੰਦਾ ਕਿ ਸਾਡੀ ਹੈ ਤਾਂ ਸਕਿਨ ਦੇ ਨਾਲ ਹੀ ਸਭ ਕੁਝ ਹੈ, ਉਹਦਾ ਕੋਈ ਨੱਕ ਨੂੰ ਤਾਂ ਹੈ ਨਹੀਂ, ਜੇ ਪਾਇਆ ਤਾਂ ਚੜ੍ਹਦਾ, ਜੇ ਊਂ ਪਿਆ ਹੁੰਦਾ ਫਿਰ ਨਹੀਂ ਚੜ੍ਹਦਾ।
ਹਾਂ ਬਿਲਕੁਲ।
ਤੇ ਇਹਦਾ ਸਕਿਨ ਦੇ ਨਾਲ ਮਤਲਬ ਹੁੰਦਾ। ਔਰ ਇੱਕ ਇੱਦਾਂ ਦੀ ਹੋਰ ਚੀਜ਼ਾਂ ਕਈ ਨੇ ਜਿਨ੍ਹਾਂ ਦਾ ਮਤਲਬ ਹੁੰਦਾ ਸਕਿਨ ਦੇ ਨਾਲ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਸਰਦੀਆਂ ਦੇ ਵਿੱਚ ਤਿਲਾਂ ਦਾ ਤੇਲ, ਗਰਮੀਆਂ ਦੇ ਵਿੱਚ ਸਰ੍ਹੋਂ ਦਾ ਤੇਲ। ਇਹ ਲੈਣਾ 300 ਗ੍ਰਾਮ, 300 ਗ੍ਰਾਮ ਦੇ ਵਿੱਚ 30 ਗ੍ਰਾਮ ਜਿਹੜਾ ਤੇਲ ਆ ਉਹ ਪਾਉਣਾ pumpkin seed oil. Pumpkin seed ਮਤਲਬ ਕੱਦੂ ਦੇ ਬੀਜ ਦਾ ਤੇਲ।
ਉਹ ਪਾ ਲਓ ਤੇ ਉਹਦੇ ਵਿੱਚ ਇੱਕ ਪਾ ਲਓ ਐਪਰੀਕੋਟ ਆਇਲ, ਖਮਾਣੀ ਦਾ ਤੇਲ 30 ਗ੍ਰਾਮ, 30 30 60 ਗ੍ਰਾਮ ਹੋ ਗਿਆ। 300 ਗ੍ਰਾਮ ਉਹ 'ਚ ਤਿਲਾਂ ਦਾ ਤੇਲ ਮਿਕਸ ਹੋ ਗਿਆ। ਤਿਲਾਂ ਦਾ ਤੇਲ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਉਹਨੂੰ ਬਾਡੀ ਤੇ ਮਸਾਜ ਲੈਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਵੀ ਮਾਤਾ ਭੈਣਾਂ ਨੂੰ ਇਦਾਂ ਦੀ ਐਲਰਜੀ ਹੁੰਦੀ ਹੈ, ਜੀ ਕੱਚਾ ਹੁੰਦਾ, ਨਵੇਂ ਕੱਪੜੇ ਪਾਉਣ ਤੋਂ ਬਾਅਦ ਛਿੱਕਾਂ ਆਉਂਦੀਆਂ ਨੇ, ਐਲਰਜੀ, ਉਹਨਾਂ ਵਾਸਤੇ ਇਹ ਬੈਸਟ ਹੈ ਜੀ।
ਬਹੁਤ ਕੰਮ ਦੀ ਜਾਣਕਾਰੀ ਆ ਵੈਦ ਸਾਹਿਬ ਇਹ। ਮੈਂ ਤਾਂ ਕਹਿੰਦਾ ਇਹ ਲੋਕ ਵੀਡੀਓ ਸਾਡੀਆਂ ਮਾਤਾਵਾਂ ਭੈਣਾਂ ਸਾਂਭ ਕੇ ਰੱਖਣ, ਹਨਾ, ਜਿਹੜੇ ਤੁਸੀਂ ਕੋਈ ਇਹਦੇ 'ਚ ਇਹ ਨਹੀਂ ਮਹਿੰਗਾ ਖਰਚਾ ਹੈਗਾ, ਕੋਈ ਮਹਿੰਗੀ ਦਵਾਈ ਲੈਣੀ ਪਊਗੀ, ਹਨਾ, ਤੇ ਨਾ ਐਲੋਪੈਥੀ ਨਾਲ ਆਪਦਾ ਢਿੱਡ ਖਰਾਬ ਕਰਨਾ ਪਊ।
ਬਿਲਕੁਲ, ਕੁਛ ਵੀ ਨਹੀਂ, ਹਾਂ, ਘਰੇ ਹੀ ਕਰਨਾ। ਹਾਂ
ਸਿੱਧੇ ਸਾਡੇ ਘਰ ਦੇ ਰਸੋਈ ਦੀਆਂ ਇਹ ਚੀਜ਼ਾਂ ਨੇ, ਹਨਾ।
ਬਿਲਕੁਲ
ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਵੈਦ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ। ਸਬੱਬ ਮਿਲਿਆ ਜਾਂ ਅੱਗੇ ਸਬੱਬ ਬਣਿਆ ਤਾਂ ਜ਼ਰੂਰ ਬੈਠਾਂਗੇ।
ਜੀ, ਤੁਹਾਡਾ ਬਿਲਕੁਲ ਮਿਲਦੇ ਰਹਾਂਗੇ ਜੀ।
ਹਾਂ, ਸੋ ਕਿਵੇਂ ਦਾ ਲੱਗੀ ਇਹ ਇੰਟਰਵਿਊ, ਕਿਵੇਂ ਦਾ ਲੱਗਿਆ ਇਹ ਟੌਪਿਕ, ਸਾਰੇ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ ਘੈਂਟ ਪੰਜਾਬ।